ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਜੋ ਪਹਿਲਾ ਪ੍ਰਕਾਸ਼ ਪੁਰਬ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਾਲੇ ਸਥਾਨ ਤੇ ਜਦੋਂ ਆਦਿ ਬੀੜ ਤਿਆਰ ਹੋ ਗਈ, ਭਾਈ ਬੰਨੋ ਜੀ ਜਿਲਤ ਬਣਵਾ ਕਰਕੇ ਪਾਵਨ ਬੀੜ ਨੂੰ ਲੈ ਆਏ। ਗੁਰੂ ਅਰਜਨ ਦੇਵ ਜੀ ਪੁੱਛਦੇ ਆ, ਬਾਬਾ ਬੁੱਢਾ ਸਾਹਿਬ ਜੀ, ਇਸ ਪਾਵਨ ਸਰੂਪ ਦਾ ਪ੍ਰਕਾਸ਼ ਕਿੱਥੇ ਹੋਵੇ? ਬਾਬਾ ਬੁੱਢਾ ਸਾਹਿਬ ਕਹਿੰਦੇ ਜੀ, ਹਰਿਮੰਦਰ ਸਾਹਿਬ ਤੋਂ ਉੱਤਮ ਸਥਾਨ ਕੋਈ ਨਹੀਂ ਹੈ। ਸੋ ਭਾਦਰੋਂ ਸੁਦੀ ਏਕਮ ਬਿਕਰਮੀ ਸੰਮਤ 1661 ਦਾ ਉਹ ਦਿਹਾੜਾ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਅਰਜਨ ਦੇਵ ਜੀ ਨੇ ਆਪਣੇ ਕਰ ਕਮਲਾਂ ਵਿੱਚ ਚੌਰ ਸਾਹਿਬ ਲੈ ਲਿਆ ਤੇ ਸਤਿਗੁਰਾਂ ਜੀਆਂ ਦੀ ਪਾਵਨ ਸਵਾਰੀ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਸੀਸ ਪਰ ਲੈ ਲਈ। ਬਾਬਾ ਬੁੱਢਾ ਸਾਹਿਬ ਜੀ ਅੱਗੇ ਅੱਗੇ, ਮਹਾਰਾਜ ਗੁਰੂ ਅਰਜਨ ਦੇਵ ਜੀ ਚੌਰ ਸਾਹਿਬ ਕਰਦੇ ਪਿੱਛੇ ਪਿੱਛੇ, ਤੇ ਸਾਰਿਆਂ ਤੋਂ ਅੱਗੇ ਬੜੀਆਂ ਸੰਗਤਾਂ ਬਾਣੀ ਦੇ ਸ਼ਬਦਾਂ ਦਾ ਗਾਇਨ ਕਰਦੀਆਂ ਹਨ। ਜਿਹੜਾ ਰਸਤਾ ਰਾਮਸਰ ਸਾਹਿਬ ਤੋਂ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ, ਦੁਵੱਲੇ ਸੰਗਤਾਂ ਖੜੀਆਂ, ਵਿੱਚ ਲੰਘਣ ਦਾ ਰਸਤਾ ਛੱਡਿਆ ਹੋਇਆ। ਬੜੀ ਸ਼ਾਨੋ ਸ਼ੌਕਤ, ਚੜ੍ਹਦੀ ਕਲਾ ਦੇ ਨਾਲ ਸਤਿਗੁਰਾਂ ਜੀਆਂ ਦੀ ਸਵਾਰੀ ਰਾਮਸਰ ਸਾਹਿਬ ਵਾਲੇ ਸਥਾਨ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਵੇਸ਼ ਕਰਦੀ ਹੈ। ਅੱਗੇ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਰਾਗੀ ਸਿੰਘਾਂ ਨੇ ਸਮਾਪਤੀ ਕੀਤੀ ਹੈ। ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਸਮੇਤ ਮੰਜੀ ਸਾਹਿਬ ਦੇ ਸਤਿਗੁਰਾਂ ਜੀਆਂ ਦੀ ਸਵਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਟਿਕਾਈ ਹੈ। ਮਹਾਰਾਜ ਕਹਿੰਦੇ, ਬਾਬਾ ਜੀ ਤਾਬਿਆ ਸਜ ਜਾਓ। ਗੁਰੂ ਅਰਜਨ ਦੇਵ ਜੀ ਆਪ ਚੌਰ ਸਾਹਿਬ ਕਰੀ ਜਾ ਰਹੇ ਆ, ਬਾਬਾ ਜੀ ਤਾਬਿਆ ਵਿੱਚ ਸਜੇ ਆ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰੋ, ਪਾਵਨ ਬੀੜ ਤੋਂ ਹੌਲੀ ਹੌਲੀ ਬਸਤਰਾਂ ਨੂੰ ਉਤਾਰੋ, ਪ੍ਰਕਾਸ਼ ਕਰੋ, ਹੁਕਮਨਾਮਾ ਲਓ ਤੇ ਸਾਰੀ ਸੰਗਤ ਸੁਣੇ ਵੀ ਆਵਾਜ਼ ਕੀ ਆਉਂਦੀ ਹੈ। ਅਦਬ ਨਾਲ ਆਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ਾਂ ਸੁਣੈ ਸਭ ਪੰਥ। ਬਾਬਾ ਜੀ ਨੇ ਬੜੇ ਪਿਆਰ ਦੇ ਨਾਲ ਹੌਲੀ ਹੌਲੀ ਸਤਿਗੁਰਾਂ ਜੀਆਂ ਦੇ ਬਸਤਰਾਂ, ਰੁਮਾਲਿਆਂ, ਦੁਸ਼ਾਲਿਆਂ ਨੂੰ ਸੰਗਤ ਜੀ ਉਤਾਰਿਆ, ਪ੍ਰਕਾਸ਼ ਕੀਤਾ ਤੇ ਮਹਾਰਾਜ ਦਾ ਬਚਨ ਮੰਨ ਕੇ ਜਦੋਂ ਹੁਕਮਨਾਮਾ ਲਿਆ ਤੇ ਹੁਕਮਨਾਮਾ ਉਸ ਵੇਲੇ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਜਦੋਂ ਹੁਕਮਨਾਮਾ ਸਮਾਪਤ ਹੋਇਆ ਤੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਬਾਬਾ ਜੀ ਹੁਣ ਕਿਰਪਾ ਕਰੋ, ਆਪਣੀ ਰਸਨਾ ਤੋਂ ਸਾਨੂੰ ਇੱਕ ਪਾਠ ਜਪਜੀ ਸਾਹਿਬ ਦਾ ਸੁਣਾ ਦਿਓ। ਹੁਕਮਨਾਮੇ ਤੋਂ ਬਾਅਦ ਤੋਂ ਫਿਰ ਕਹਿੰਦੇ ਆ, ਸ੍ਰੀ ਗੁਰ ਕਰ ਤੇ ਚਮਰ ਢੁਰੰਤਾ, ਬੁੱਢਾ ਜਪਜੀ ਪਾਠ ਕਰੰਤਾ। ਗੁਰੂ ਅਰਜਨ ਦੇਵ ਸਾਹਿਬ ਜੀ ਚੌਰ ਸਾਹਿਬ ਕਰੀ ਗਏ ਤੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਸੰਪੂਰਨ ਜਪਜੀ ਸਾਹਿਬ ਦਾ ਪਾਠ ਕਰਕੇ ਸਮਾਪਤੀ ਕੀਤੀ। ਸੋ ਇਹ ਅੱਜ ਦਾ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਮਨਾ ਰਹੀਆਂ ਹਨ। ਦਾਸ ਵੱਲੋਂ ਆਪ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ ਔਰ ਅਰਦਾਸ ਕਰੀਏ ਸਾਡਾ ਜੀਵਨ ਗੁਰੂ ਆਸ਼ੇ ਦੇ ਅਨੁਸਾਰ ਹੋਵੇ।